ਮੈਂ ਤੁਹਾਨੂੰ ਪੰਜਾਹ ਪਿੰਡਾਂ ਦੀ ਇੱਕ ਲਿਸਟ ਦਿੰਦਾ, ਉਹਨਾਂ ਕੋਲ ਜਾਓ ਤੇ ਉਹਨਾਂ ਨੂੰ ਪੁੱਛੋ ਵੀ ਪਿਛਲੇ ਤਿੰਨ ਸਾਲਾਂ 'ਚ ਤੁਹਾਡੇ ਪਿੰਡ 'ਚ ਕੋਈ ਕੰਮ ਨਹੀਂ ਹੋਇਆ। ਹਾਂ, ਜਿੱਥੇ ਸਾਨੂੰ ਕੋਈ ਮਤਾ ਹੀ ਨਾ ਦਊਗਾ, ਪੰਚਾਇਤ ਕੰਮ ਹੀ ਨਾ ਕਰੂਗੀ, ਸਿਆਸੀ ਲੀਡਰ ਰੋਕ ਦੇਣਗੇ ਵੀ ਤੁਸੀਂ ਇਹਨਾਂ ਨਾਲ ਕੰਮ ਨਹੀਂ ਕਰਨਾ। ਪੰਚਾਇਤ ਦਾ ਜਦੋਂ ਪੰਚਾਇਤ ਜਿੱਤੀ ਸਰਕਾਰ ਦੇ ਨਾਲ ਨਹੀਂ ਕੰਮ ਕਰਦੀ ਤੇ ਪਿੰਡ ਦਾ ਜਿਹੜਾ ਵਾ ਉਹ ਨੁਕਸਾਨ ਹੋ ਜਾਂਦਾ, ਮਤੇ ਨਹੀਂ ਦਿੰਦੇ। ਢਾਈ ਸਾਲ ਵਿਕਾਸ ਦੇ ਸੇਵਾ ਤੇ ਵਿਸ਼ਵਾਸ ਦੇ ਤਹਿਤ ਇੱਕ ਲੜੀ ਚਲਾ ਰਹੇ ਆ ਤੇ ਉਹਦੇ 'ਚ ਅਸੀਂ ਦੱਸਾਂਗੇ ਕਿ ਪਿਛਲੇ ਢਾਈ ਸਾਲਾਂ ਦੇ ਵਿੱਚ ਅਸੀਂ ਕੀ ਕੰਮ ਕੀਤਾ ਤੇ ਪਿਛਲੀਆਂ ਸਰਕਾਰਾਂ ਜਵਾਬ ਦੇਣ ਇਹਨਾਂ ਨੇ ਕੀਤਾ ਵਾ। ਪੰਜਾਹ ਸੜਕਾਂ, ਪਹਿਲਾਂ ਮੈਂ ਚੁਤਾਲੀ ਕਹਿੰਦਾ ਨਾ, ਹੁਣ ਮੈਂ ਛੇ ਹੋਰ ਵਧਾਤੀਆਂ। ਪਿਛਲੇ ਜਿਹੜਾ ਵਾ ਆਪਣਾ ਢਾਈ ਸਾਲ ਦਾ ਕਾਰਜਕਾਲ ਉਹਦੇ 'ਚ ਬਣਾਈਆਂ ਵਾ, ਇਹ ਜਵਾਬ ਦੇਣ ਵੀ ਇਹਨਾਂ ਬਣਾਈਆਂ ਵਾ। ਡਿਵੈਲਪਮੈਂਟ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰੀਸ਼ਦ ਸੰਮਤੀ ਦੀ ਗ੍ਰਾਂਟਾਂ ਦਾ ਤੇ ਇਹਨਾਂ ਨੇ ਹਵਾ ਵੀ ਨਹੀਂ ਲੱਗਣ ਦਿੱਤੀ ਲੋਕਾਂ ਨੂੰ ਵੀ ਕਿੱਥੇ ਜਾਂਦੇ ਰਹੇ ਪੈਸੇ। ਇਹਨਾਂ ਦਾ ਕੀ, ਇਹਦੇ ਸਾਡੇ ਦੁਆਲੇ ਰਹਿੰਦੇ ਆ। ਪਹਿਲਾਂ ਆਂਦੇ ਸੀ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਨੀ, ਇਹਨਾਂ ਨੂੰ ਵੋਟਾਂ ਕਿੰਨੇ ਪਾਉਣੀਆਂ, ਇਹ ਕਿਹੜਾ ਝਾੜੂ ਚੋਣ ਨਿਸ਼ਾਨ ਰੱਖ ਲਿਆ, ਅਸੀਂ ਆ ਗਏ। ਹੁਣ ਇਹ ਆਖੀ ਜਾਂਦੇ ਪੰਜ ਸਾਲ ਹੀ ਆ, ਢਾਈ ਰਹਿ ਗਏ ਆ, ਫਿਰ ਇਹਨਾਂ ਆਉਣਾ ਨਹੀਂ, ਅਸੀਂ ਉਹ ਵੀ ਲਿਆ ਕੇ ਵਿਖਾ ਦੇਣਾ। ਸੋ ਇਹਨਾਂ ਦਾ ਕੀ ਆ, ਇਹ ਜਨਤਾ ਦੇ ਹੱਥ, ਇਹਨਾਂ ਲੀਡਰਾਂ ਦੇ ਹੱਥ ਕੀ ਰਹਿ ਗਿਆ? ਇਹ ਤੇ ਲੋਕਾਂ ਦਾ, ਜੇ ਲੋਕਾਂ ਨੂੰ ਲੱਗੂ ਲਿਆਉਣਾ ਉਹਨਾਂ ਲੈ ਆਉਣਾ।
ਤਾਂ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ MLA ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ ਤੇ ਕੁਝ ਮੌਕੇ ਤੇ ਹੱਲ ਵੀ ਕੀਤਾ ਜਾ ਰਿਹਾ ਹੈ ਤੇ ਪਿੰਡਾਂ ਦੇ ਵਿਕਾਸ ਕਾਰਜ ਵੀ ਸ਼ੁਰੂ ਹੋ ਰਹੇ ਆ, ਕਿਉਂਕਿ ਹੁਣ ਸਰਕਾਰ ਜਿਹੜੀ ਹੈ ਪੂਰਨ ਤੌਰ ਤੇ ਬਣੀ ਹੈ, ਕਿਉਂਕਿ ਪੰਚਾਇਤਾਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਬਣੀਆਂ ਨੇ। ਗੱਲਬਾਤ ਕਰਕੇ ਜਾਣਦੇ ਆ ਕਿਹੜੇ ਕਿਹੜੇ ਮੁੱਦੇ ਜਿਹੜੇ ਪਿੰਡ ਵਾਲਿਆਂ ਵੱਲੋਂ ਰੱਖੇ ਗਏ ਤੇ ਕਿਹੜੇ ਕਿਹੜੇ ਜਿਹੜੇ ਪ੍ਰਵਾਨ ਕੀਤੇ ਗਏ ਆ, ਉਹ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਇਆਂ ਆਖਦੇ ਹਾਂ ਜੀ।
ਧੰਨਵਾਦ ਜੀ ਤੁਹਾਡਾ।
ਸਰ, ਅੱਜ ਹਲਕੇ ਦੇ ਜਾਂ ਪਿੰਡਾਂ ਦੇ ਵਿੱਚ ਮੁਸ਼ਕਲਾਂ ਸੁਣ ਰਹੇ ਜੋ, ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਲੋਕਾਂ ਨੇ ਤੁਹਾਡੇ ਅਗਾੜੀ ਰੱਖੀਆਂ?
ਕੁਝ ਨਹੀਂ ਜੀ, ਹਲਕੇ ਦੇ ਵਿੱਚ ਇੱਕ ਇਨਸਾਨ ਨਾਲ ਉਹਦੇ ਪਰਿਵਾਰ ਨਾਲ ਜੁੜੀਆਂ ਕੁਝ ਨਿੱਜੀ ਮੁਸ਼ਕਲਾਂ ਹੁੰਦੀਆਂ, ਚਾਹੇ ਉਹ ਜ਼ਮੀਨਾਂ ਦੀਆਂ ਹੋਣ, ਚਾਹੇ ਕੋਈ ਉਹਨਾਂ ਦੇ ਹੋਰ ਕਾਰੋਬਾਰ ਦੀਆਂ ਹੋਣ। ਇੱਕ ਤਾਂ ਬਾਕੀ ਜਿਹੜੇ ਪਿੰਡ ਦੇ ਸਾਂਝੇ ਕੰਮ ਹੁੰਦੇ ਆ। ਸੋ ਜਿਵੇਂ ਜਿਵੇਂ ਦਾ ਵੀ ਕਿਸੇ ਦਾ ਨਿੱਜੀ ਆ, ਕੋਈ ਸਾਂਝਾ ਵਾ, ਤੇ ਜਿਹੜਾ ਵੀ ਮੈਨੂੰ ਲੱਗਦਾ ਕਿ ਇਸ ਮਸਲੇ ਨੂੰ ਕੋਈ ਕਾਨੂੰਨੀ ਇਹਦੇ ਵਿੱਚ ਅੜਚਨ ਹੋਰ ਨਹੀਂ ਹੈਗੀ ਤੇ ਮੈਂ ਆਪਣੇ ਪੱਧਰ ਤੇ ਅਫਸਰਸ਼ਾਹੀ ਨੂੰ ਕਹਿ ਕੇ ਕਰਵਾ ਸਕਦੇ ਹਾਂ ਤੇ ਉਹਨੂੰ ਕਰਾਉਣ ਦਾ ਪੂਰਾ ਯਤਨ ਕਰ ਰਹੇ ਹਾਂ।
ਲਾਲਪੁਰਾ ਸਾਹਿਬ, ਵਿਰੋਧੀਆਂ ਵੱਲੋਂ ਪਹਿਲਾਂ ਕਿਹਾ ਜਾਂਦਾ ਸੀ ਕਿ ਤਿੰਨ ਸਾਲ ਇਹਨਾਂ ਕੋਈ ਕੰਮ ਨਹੀਂ ਕਰਾਇਆ, ਹੁਣ ਪਿੰਡਾਂ ਦੇ ਵਿੱਚ ਪੰਚਾਇਤਾਂ ਬਣੀਆਂ ਨੇ ਤਾਂ ਹੁਣ ਜਿਹੜੇ ਵਿਕਾਸ ਕਾਰਜ ਸ਼ੁਰੂ ਹੋਣਗੇ।
ਦੇਖੋ, ਜਿਹੜੇ ਹੋਏ ਵਿਰੋਧੀ ਉਹਨਾਂ ਦਾ ਤੇ ਕੰਮ ਆ ਤੇ ਕਹੀ ਜਾਣਾ ਵਾ। ਬਾਕੀ ਜਿੱਥੇ ਜਿੱਥੇ ਸਾਨੂੰ ਪੰਚਾਇਤਾਂ ਦਾ ਸਹਿਯੋਗ ਮਿਲਿਆ ਅਸੀਂ ਕੰਮ ਕਰਾਏ ਆ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ ਵਾਂ ਵੀ ਮੈਂ ਤੁਹਾਨੂੰ ਪੰਜਾਹ ਪਿੰਡਾਂ ਦੀ ਇੱਕ ਲਿਸਟ ਦਿੰਦਾ, ਉਹਨਾਂ ਕੋਲ ਜਾਓ ਤੇ ਉਹਨਾਂ ਨੂੰ ਪੁੱਛੋ ਵੀ ਪਿਛਲੇ ਤਿੰਨ ਸਾਲਾਂ 'ਚ ਤੁਹਾਡੇ ਪਿੰਡ 'ਚ ਕੋਈ ਕੰਮ ਨਹੀਂ ਹੋਇਆ। ਹਾਂ, ਜਿੱਥੇ ਸਾਨੂੰ ਕੋਈ ਮਤਾ ਹੀ ਨਾ ਦਊਗਾ, ਪੰਚਾਇਤ ਕੰਮ ਹੀ ਨਾ ਕਰੂਗੀ, ਸਿਆਸੀ ਲੀਡਰ ਰੋਕ ਦੇਣਗੇ ਵੀ ਤੁਸੀਂ ਇਹਨਾਂ ਨਾਲ ਕੰਮ ਨਹੀਂ ਕਰਨਾ। ਪੰਚਾਇਤ ਦਾ ਜਦੋਂ ਪੰਚਾਇਤ ਜਿੱਤੀ ਸਰਕਾਰ ਦੇ ਨਾਲ ਨਹੀਂ ਕੰਮ ਕਰਦੀ ਤੇ ਪਿੰਡ ਦਾ ਜਿਹੜਾ ਵਾ ਉਹ ਨੁਕਸਾਨ ਹੋ ਜਾਂਦਾ, ਮਤੇ ਨਹੀਂ ਦਿੰਦੇ। ਸੋ ਜਿੱਥੇ ਕਈ ਸਰਪੰਚ ਭਾਵੇਂ ਦੂਜੀਆਂ ਪਾਰਟੀਆਂ ਦੇ ਸੀ, ਅਸੀਂ ਨਹੀਂ ਰੋਕਿਆ, ਉਹ ਆਪਣਾ ਕੰਮਕਾਰ ਜਿਹੜਾ ਉਹਨਾਂ ਨੇ ਚਲਾਏ ਆ। ਤੇ ਬਾਕੀ ਅਸੀਂ ਹੁਣ ਢਾਈ ਸਾਲ ਵਿਕਾਸ ਦੇ ਸੇਵਾ ਤੇ ਵਿਸ਼ਵਾਸ ਦੇ ਤਹਿਤ ਇੱਕ ਲੜੀ ਚਲਾ ਰਹੇ ਆ ਤੇ ਉਹਦੇ 'ਚ ਅਸੀਂ ਦੱਸਾਂਗੇ ਕਿ ਪਿਛਲੇ ਢਾਈ ਸਾਲਾਂ ਦੇ ਵਿੱਚ ਅਸੀਂ ਕੀ ਕੰਮ ਕੀਤਾ। ਅਸੀਂ ਮੁਹੱਲਾ ਕਲੀਨਿਕ ਲੈ ਕੇ ਆਏ ਹਾਂ, ਵੇਖੋ ਅੱਠ ਮਹੱਲਾ ਕਲੀਨਿਕ ਆਪਣੇ ਹਲਕੇ 'ਚ ਆਏ ਆ ਤੇ ਪਿਛਲੀਆਂ ਸਰਕਾਰਾਂ ਜਵਾਬ ਦੇਣ ਇਹਨਾਂ ਨੇ ਕੀਤਾ ਵਾ। ਪੰਜਾਹ ਸੜਕਾਂ, ਪਹਿਲਾਂ ਮੈਂ ਚੁਤਾਲੀ ਕਹਿੰਦਾ ਹੁੰਦਾ, ਹੁਣ ਮੈਂ ਛੇ ਹੋਰ ਵਧਾਤੀਆਂ। ਪੰਜਾਹ ਸੜਕਾਂ ਹਲਕਾ ਖਡੂਰ ਸਾਹਿਬ ਦੇ ਵਿੱਚ ਪਿਛਲੇ ਜਿਹੜਾ ਵਾ ਆਪਣਾ ਢਾਈ ਸਾਲ ਦਾ ਕਾਰਜਕਾਲ ਉਹਦੇ 'ਚ ਬਣਾਈਆਂ ਵਾ। ਇਹ ਜਵਾਬ ਦੇਣ ਵੀ ਇਹਨਾਂ ਬਣਾਈਆਂ ਵਾ। ਤਿੰਨ ਆਪਾਂ ਪੁਲ ਵੱਡੇ ਜਿਹੜੇ ਆ ਉਹ ਹਲਕਾ ਖਡੂਰ ਸਾਹਿਬ ਦੇ ਵਿੱਚ ਬਣਾਏ ਆ। ਇਹ ਜਵਾਬ ਦੇਣ ਇਹਨਾਂ ਨੇ ਪਿਛਲੇ ਤਿੰਨਾਂ ਪੰਜਾਂ ਸਾਲਾਂ ਦੇ ਵਿੱਚ ਜਿਹੜਾ ਕੀ ਕੀਤਾ। ਅੱਠ ਰੂਟ ਨਵੇਂ ਬੱਸਾਂ ਦੇ ਆਪਾਂ ਚਲਾਏ ਆ, ਜਿਹੜੇ ਪਿੰਡਾਂ ਵਾਲੇ ਖਰਾਬ ਹੁੰਦੇ ਸੀ ਤੇ ਉਹ ਨਵੀਆਂ ਬੱਸ ਜਿਹੜੇ ਰੂਟ ਆ ਉਹ ਚਲਾਏ ਆ। ਇਹ ਜਵਾਬ ਦੇਣ ਪਿਛਲੇ ਪੰਜਾਂ ਸਾਲਾਂ 'ਚ ਇੱਕ ਰੂਟ ਹੀ ਦੱਸ ਦੇਣ ਮੈਨੂੰ ਵੀ ਆਹ ਰੂਟ ਆ ਜਿਹੜਾ ਉਹ ਅਸੀਂ ਚਲਾਇਆ ਵਾ। ਸਕੂਲ ਆਫ ਐਮੀਨੈਂਸ ਦੋ ਆਪਾਂ ਬਣਾਏ ਆ। ਹਲਕਾ ਖਡੂਰ ਸਾਹਿਬ ਦਾ ਸਕੂਲ ਜਾ ਕੇ ਵੇਖੋ ਕਿੱਡਾ ਵਧੀਆ ਸਕੂਲ ਆ, ਜਾਂ ਆਪਣੇ ਕਸਬਾ ਖਡੂਰ ਸਾਹਿਬ ਦਾ, ਤੇ ਪ੍ਰਾਈਵੇਟ ਸਕੂਲਾਂ ਨੂੰ ਜਿਹੜਾ ਵਾ ਉਹ ਮਾਤ ਪਾਉਂਦਾ ਵਾ। ਇਹ ਉਹਦੇ ਤੇ ਸਾਡੇ ਨਾਲ ਚਰਚਾ ਚਰਚਾ ਕਰ ਲੈਣ। ਡਿਵੈਲਪਮੈਂਟ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰੀਸ਼ਦ ਸਮਿਤੀ ਦੀ ਗ੍ਰਾਂਟਾਂ ਦਾ ਤੇ ਇਹਨਾਂ ਨੇ ਹਵਾ ਵੀ ਨਹੀਂ ਲੱਗਣ ਦਿੱਤੀ ਲੋਕਾਂ ਨੂੰ ਵੀ ਕਿੱਥੇ ਜਾਂਦੇ ਰਹੇ ਪੈਸੇ। ਅਸੀਂ ਆ ਕੇ ਉਹ ਪੈਸੇ ਪਿੰਡਾਂ ਨੂੰ, ਤੁਹਾਡੇ ਇੱਥੋਂ ਪਹਿਲਾਂ ਹੀ ਮੈਂ ਕਿਹਾ ਵੀ ਚਲੋ ਮੈਂ ਤੁਹਾਨੂੰ ਗਰਾਊਂਡ ਬਣਾ ਕੇ ਆਪਾਂ ਵਾਲੀਬਾਲ ਦੀ ਗਰਾਊਂਡ ਬਣਾਉਣੀ, ਉਹ ਸਮਿਤੀ 'ਚੋਂ ਹੀ ਪੈਸੇ ਦੇਣੇ, ਨਹੀਂ ਤੇ ਸੁੱਕੇ ਹੀ ਮਾਂਜ ਦਿੰਦੇ ਹੁੰਦੇ ਸੀ, ਮੋਟੇ ਰੁਪਈਏ ਇੱਥੋਂ ਗਾਇਬ ਹੋ ਜਾਂਦੇ ਰਹੇ ਆ। ਇਹ ਜਵਾਬ ਦੇਣ ਉਹਨਾਂ ਚੀਜ਼ਾਂ ਦਾ। ਸੋ ਚਲੋ ਅਜੇ ਮੇਰਾ ਵੇਲਾ ਨਹੀਂ ਹੈ, ਮੈਂ ਇਲੈਕਸ਼ਨਾਂ 'ਚ ਗੱਲ ਕਰੂੰਗਾ ਸਾਰੀ ਰਿਪੋਰਟ ਕਾਰਡ ਲੈ ਕੇ। ਇਹ ਰਿਪੋਰਟ ਕਾਰਡ ਲੈ ਕੇ ਜਾਣ ਆਪਣਾ ਜਨਤਾ 'ਚ। ਅਸੀਂ ਤਾਂ ਢਾਈ ਸਾਲ ਪਹਿਲਾਂ ਹੁਣ ਤੋਂ ਸ਼ੁਰੂ ਕਰਦੇ ਲੱਗੇ ਆ ਨਾ, ਜਿਹੜਾ ਤੁਹਾਨੂੰ ਦੱਸਿਆ ਵੀ ਢਾਈ ਸਾਲ ਵਿਸ਼ਵਾਸ ਦੇ ਸੇਵਾ ਤੇ ਵਿਕਾਸ ਦੇ ਜਿੰਨਾ ਕੰਮ ਪਿਛਲੇ ਢਾਈ ਸਾਲਾਂ 'ਚ ਅਸੀਂ ਕੀਤਾ ਉਹ ਲੈ ਕੇ ਚੱਲੇ ਆ। ਉਹ ਅਸੀਂ ਪੂਰਾ ਕਰਨ ਤੋਂ ਬਾਅਦ ਜਿਹੜਾ ਹੁਣ ਅਸੀਂ ਅਗਲੇ ਇੱਕ ਸਾਲ 'ਚ ਕਰਨਾ ਫਿਰ ਉਹ ਲੈ ਕੇ ਜਾਵਾਂਗੇ। ਫਿਰ ਅਸੀਂ ਅਖੀਰ ਦੇ ਵਿੱਚ ਜਦੋਂ ਦੁਬਾਰਾ ਮੈਂ ਚੋਣ ਮੈਦਾਨ ਦੇ ਵਿੱਚ ਦੁਬਾਰਾ ਆਊਂਗਾ, ਉਦੋਂ ਪੂਰੇ ਪੰਜ ਸਾਲ ਦਾ ਜਿਹੜਾ ਅਸੀਂ ਕੰਮ ਕਾਰ ਕੰਮਕਾਰ ਕੀਤਾ ਉਹਨੂੰ ਲੈ ਕੇ ਜਾਵਾਂਗੇ।
lalpura ਸਾਹਿਬ, ਇਹ ਵੀ ਜ਼ਰੂਰ ਦੱਸਿਓ ਕਿ ਹ- ਖਡੂਰ ਸਾਹਿਬ ਹਲਕੇ ਦੇ ਵਿੱਚ ਕਿੰਨੇ ਪਿੰਡ ਨੇ ਤੇ ਕਿੰਨੇ ਪਿੰਡਾਂ 'ਚ ਜਿਹੜੀ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਬਣ ਗਈਆਂ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ, ਜਿਹੜੀਆਂ ਪੰਚਾਇਤਾਂ ਹੁੰਦੀਆਂ ਨਾ ਇਹ ਸਾਂਝੀਆਂ ਹੁੰਦੀਆਂ ਵਾ। ਇਹ ਪਤਾ ਨਹੀਂ ਇੱਥੇ ਹੀ ਰਵਾਇਤ ਜੀ ਪੁੱਠੀ ਚੱਲੀ ਜਾਂਦੀ ਆ ਵੀ ਇਹ ਫਲਾਨੀ ਪਾਰਟੀ ਦੀ, ਇਹ ਫਲਾਨੀ ਪਾਰਟੀ ਦੀ ਆ। ਪੁਰਾਣੀਆਂ ਆਦਤਾਂ ਪਾਈਆਂ ਉਹਦੇ 'ਚ ਕਈ ਵਾਰੀ ਨਵੇਂ ਪੋਲੀਟੀਸ਼ੀਅਨਾਂ ਨੂੰ ਵੀ ਜੱਬਣਾ ਪੈਂਦਾ ਵਾ। ਤੇ ਪਰ ਤਕਰੀਬਨ ਲਗਭਗ ਇਹ ਲਾਓ ਵੀ ਇੱਕ ਸੌ ਤੇ ਪੰਜ ਦੇ ਆਸ-ਪਾਸ ਜਿਹੜੀਆਂ ਆਪਣੀਆਂ ਪੰਚਾਇਤਾਂ ਵਾ ਹਲਕਾ ਖਡੂਰ ਸਾਹਿਬ ਦੇ ਵਿੱਚ ਬਣੀਆਂ ਵਾ।
ਜਿਮਣੀ ਚੋਣਾਂ ਦੇ ਵਿੱਚ ਤੁਸੀਂ ਵੀ ਡੇਰਾ ਬਾਬਾ ਨਾਨਕ ਰਹੇ ਹੋ, ਪ੍ਰਚਾਰ ਕੀਤਾ ਹੈ, ਬਹੁਤ ਵਧੀਆ ਰਿਜ਼ਲਟ ਆਏ ਨੇ, ਤੇ ਕਿਵੇਂ ਵੇਖਦੇ ਹੋ? ਵਿਰੋਧੀਆਂ ਵੱਲੋਂ ਇਹ ਵੀ ਕਿਹਾ ਰਿਹਾ ਹੈ ਕਿ ਉਪ ਚੋਣਾਂ ਤਾਂ ਅ, ਆਮ ਆਦ- ਮੌਜੂਦਾ ਸਰਕਾਰ ਦੀਆਂ ਹੁੰਦੀਆਂ।
ਇਹਨਾਂ ਦਾ ਕੀ, ਇਹਦੇ ਸਾਡੇ ਦੁਆਲੇ ਹੀ ਰਹਿੰਦੇ ਆ। ਪਹਿਲਾਂ ਆਂਦੇ ਸੀ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਨੀ, ਇਹਨਾਂ ਨੂੰ ਵੋਟਾਂ ਕਿੰਨੇ ਪਾਉਣੀਆਂ, ਇਹ ਕਿਹੜਾ ਝਾੜੂ ਚੋਣ ਨਿਸ਼ਾਨ ਰੱਖ ਲਿਆ, ਅਸੀਂ ਆ ਗਏ। ਸਰਕਾਰ ਬਣੀ, ਫੇਰ ਆਂਦੇ ਸੀ ਜੀ ਇਹਨਾਂ ਕੋਲ ਚੱਲਣੀ ਨਹੀਂ, ਇਹ ਤੇ ਡਿੱਗ ਪੈਣੀ ਆ। ਉਹ ਲੋਕਾਂ ਨੇ ਇਹਨਾਂ ਨੇ ਆਪ ਹੀ ਸ਼ੀਸ਼ੋ ਪੰਜਾ ਖੜਾ ਕਰ ਲਿਆ ਵੀ ਸਰਕਾਰ ਡਿੱਗ ਪੈਣੀ, ਇਹਨਾਂ ਦੇ ਐਮਐਲਏ ਦੂਜੇ ਬੰਨੇ ਭੱਜ ਜਾਣੇ। ਲੋਕਾਂ ਵੋਟਾਂ ਹੀ ਜ਼ਿਆਦੀਆਂ ਪਾਤੀਆਂ ਵੀ ਬਣਾਈ ਇੰਨੇ ਦਿਨ ਕਿੰਨੇ ਕੁ ਭੱਜ ਜਾਣਗੇ ਵਿੱਚੋਂ। ਉਹ ਬਾਨਵੇਂ ਅੱਜ ਸਭ ਤੋਂ ਮਜ਼ਬੂਤ ਗੌਰਮੈਂਟ ਜਿਹੜੀ ਆ ਉੱਨੀ ਸੌ ਛਿਆਹਠ ਤੋਂ ਬਾਅਦ ਜਿਉਂ ਪੰਜਾਬੀ ਸੂਬਾ ਬਣਿਆ, ਪਹਿਲੀ ਆਮ ਆਦਮੀ ਪਾਰਟੀ ਬਣੀ ਆ ਚੁਰਾਨਵੇਂ ਵਿਧਾਇਕਾਂ ਦੇ ਨਾਲ, ਜਿਹੜੀ ਆ ਗੌਰਮੈਂਟ ਆ ਇੱਕ ਸਥਿਰ ਗੌਰਮੈਂਟ ਆ। ਫਿਰ ਇਹ ਕਹਿੰਦੇ ਜੀ ਇਹਨਾਂ ਕੋਲ ਚੱਲਣੀ ਨਹੀਂ, ਅਸੀਂ ਚਲਾ ਕੇ ਵਿਖਾਤੀ। ਫਿਰ ਆਂਦੇ ਜੀ ਇਹਨਾਂ ਕੋਲ ਜਿਮਨੀ ਚੋਣ ਨਹੀਂ ਜਿੱਤੀ ਜਾਣੀ, ਉਹ ਵੀ ਜਿੱਤ ਕੇ ਵਿਖਾਤੀ। ਹੁਣ ਇਹ ਆਖੀ ਜਾਂਦੇ ਪੰਜ ਸਾਲ ਹੀ ਆ, ਢਾਈ ਰਹਿ ਗਏ ਆ, ਫਿਰ ਇਹਨਾਂ ਆਉਣਾ ਨਹੀਂ, ਅਸੀਂ ਉਹ ਵੀ ਲਿਆ ਕੇ ਵਿਖਾ ਦੇਣਾ। ਸੋ ਇਹਨਾਂ ਦਾ ਕੀ ਆ, ਇਹ ਜਨਤਾ ਦੇ ਹੱਥ, ਇਹਨਾਂ ਲੀਡਰਾਂ ਦੇ ਹੱਥ ਕੀ ਰਹਿ ਗਿਆ?
ਇਹ ਤੇ ਲੋਕਾਂ ਦਾ, ਜੇ ਲੋਕਾਂ ਨੂੰ ਲੱਗੂ ਲਿਆਉਣਾ ਉਹਨਾਂ ਲੈ ਆਉਣਾ, ਠੀਕ ਹੈ। ਜੇ ਲੋਕਾਂ ਨੂੰ ਲੱਗਦਾ ਸੀ ਇਹਨਾਂ ਨੂੰ ਸਰਕਾਰ ਇਹਨਾਂ ਦੀ ਬਣਾਉਣੀ ਆ, ਲੋਕਾਂ ਨੇ ਬਣਾਤੀ ਆ। ਨਾਲੇ ਵੇਖੋ, ਅਸੀਂ ਸਾਰੇ ਅਕਾਲੀ ਕਾਂਗਰਸ ਚੋਂ ਆਏ ਆ, ਠੀਕ ਹੈ। ਜਿਹੜਾ ਤਾਂ ਥੱਲੜਾ ਤਬਕਾ ਸੀ, ਜਿਹੜਾ ਤੇ ਕੇਡਰ ਸੀ, ਜਿਹੜਾ ਵਰਕਰ ਸੀ, ਉਹ ਜਿਹੜਾ ਉਧਰ ਤੰਗ ਸੀ, ਜਿਹੜਾ ਸਹੀ ਬੰਦੇ ਉਹ ਤਾਂ ਨਿਕਲ ਕੇ ਐਨੂੰ ਆ ਗਏ। ਹੁਣ ਤਾਂ ਉਧਰੋਂ ਏ ਲਾਈਨ ਬਚੀ, ਜਿਹੜੇ ਮੇਨ ਮੇਨ ਜਿਹੜੇ ਲੀਡਰ ਉਹ ਬਚੇ ਆ। ਉਹ ਹੁਣ ਇਕੱਲੇ ਬਿਆਨਾਂ ਨਾਲ ਥੋੜ੍ਹਾ ਰੋਕ ਆਉਣਾ। ਤੁਸੀਂ ਹੁਣ ਵੇਖੋ, akali dal ਐਰਕੀ ਚੋਣਾਂ ਦੇ ਮੈਦਾਨ ਦੇ ਵਿੱਚ ਨਹੀਂ ਗਿਆ, ਤੇ ਮੇਰੀਆਂ ਚੋਣਾਂ ਦੇ ਵਿੱਚ ਵੀ ਜੇ ਆਪਣੇ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤੇ ਬੜੇ ਚੰਗੇ ਪਰਿਵਾਰ ਸੀ akali dal ਦੇ, ਜਿਨ੍ਹਾਂ ਨੇ ਮੈਨੂੰ ਅੰਦਰ ਖਾਤੇ ਆ ਕੇ ਤੇ ਸਪੋਰਟ ਪੂਰੀ ਕੀਤੀ ਆ, ਤੇ ਫੋਨ ਦੇ ਵਿੱਚ ਵੀ ਸੰਪਰਕ ਦੇ ਵਿੱਚ ਰਹੇ ਕਿ ਅਸੀਂ ਭਾਈ ਕਾਕਾ ਤੁਹਾਨੂੰ ਵੋਟਾਂ ਪਾਉਣ ਲੱਗੇ ਐਰਕੀ, ਤੇ ਸਾਡਾ ਗਾਂਹ ਖਿਆਲ ਰੱਖਿਓ, ਅਸੀਂ ਬਾਹਰ ਨਿਕਲ ਕੇ ਨਹੀਂ ਆ ਸਕਦੇ, ਸਾਡੇ ਤੇ ਪਰਚੇ ਬੜੇ ਕਰਾਉਂਦੇ ਰਹੇ ਆ, ਤੇ ਅਸੀਂ ਪਾਉਂਦੇ ਸਪੋਰਟ ਕਰਦੇ ਆ। ਉਹਨਾਂ ਨੇ ਉਦੋਂ ਵੀ ਸਪੋਰਟ ਕੀਤੀ ਆ। ਕਈ ਤਾਂ ਇਹੋ ਜਿਹੇ ਵੀ ਦੂਜੀਆਂ ਪਾਰਟੀਆਂ 'ਚ ਬੈਠੇ ਜਿਹੜੇ ਸੱਜਣ ਆ ਕੇ ਫੰਡ ਦੇ ਕੇ ਗਏ ਉਦੋਂ ਵੀ ਤਗੜੇ ਹੋ, ਅਸੀਂ ਤੁਹਾਡੇ ਨਾਲ ਆ, ਵੀ ਤੂੰ ਆਮ ਘਰ ਚੋਂ ਲੜਨ ਡਿਆ, ਸਾਨੂੰ ਪਤਾ ਪੈਸੇ ਨਹੀਂ ਹੈਗੇ, ਪਰ ਆਪਾਂ ਇਹਨਾਂ ਨੂੰ ਢਾਉਣਾ ਵਾ। ਤੇ ਇਸ ਕਰਕੇ ਉਹ ਕੇਡਰ ਕੇਡਰ ਇਹਨਾਂ ਕੋਲ ਮੇਨ ਹੀ ਬੰਦੇ ਰਹਿ ਗਏ ਆ। ਜਿਹੜਾ ਥੱਲੜਾ ਤਬਕਾ ਵਾ, ਆਪਾਂ akali dal ਹਲਕਾ ਖਡੂਰ ਸਾਹਿਬ ਦੇ ਵਿੱਚ akali dal ਤੇ ਕਾਂਗਰਸ ਦੇ ਜਿਹੜੇ ਬੰਦੇ ਟੁੱਟ ਕੇ ਆਉਣੇ ਆ, ਉਹਦੀ ਆਪਾਂ ਪੰਚਾਇਤਾਂ ਨੂੰ ਸਨਮਾਨਿਤ ਕਰਨ ਤੋਂ ਬਾਅਦ ਦੇ ਵਿੱਚ ਲੱਗੇ ਸ਼ਾਮਲ ਕਰਨ। ਵੇਖਿਓ ਲੜੀਆਂ ਬਾਈ ਦੀਆਂ ਕਿੱਦਾਂ। ਤੇ ਹਲਕਾ ਖਡੂਰ ਸਾਹਿਬ ਦੇ ਵਿੱਚ ਲੋਕਾਂ ਦਾ ਰਾਜ ਕਰਨਾ ਵਾ ਆਪਾਂ, ਕਿਸੇ ਬੰਦੇ ਦਾ ਨਹੀਂ। ਭਾਵੇਂ ਮੈਂ ਵੀ ਆ, ਆਪਣੇ ਦਫ਼ਤਰ ਵੀ ਤੁਸੀਂ ਵੇਖੋ ਸਾਰਿਆਂ ਨੂੰ ਸਤਿਕਾਰ ਦੇਈਦਾ, ਜੇ ਕੋਈ ਸਹੀ ਆ ਉਹਦਾ ਫੈਸਲਾ ਜਿਹੜਾ ਉਹ ਸਹੀ ਕਰੀਦਾ, ਕਿਸੇ ਨਾਲ ਧੱਕਾ ਨਹੀਂ ਕਰੀਦਾ। ਤੇ ਬਾਕੀ ਪਿੰਡ ਵਾਲਿਆਂ ਦੇ ਦੱਸਣ ਤੇ ਹੁੰਦਾ ਵਾ ਵੀ ਕੌਣ ਸਹੀ ਕੌਣ ਨਹੀਂ, ਆਪਾਂ ਕਿਹੜਾ ਜਾ ਕੇ ਵੇਖਿਆ ਹੁੰਦਾ, ਉਸ ਹਿਸਾਬ ਨਾਲ ਆਪਾਂ ਚੱਲ ਪਈਦਾ। ਤੇ ਬਾਕੀ ਵਧੀਆ ਫਿਰ ਕੰਮ ਕਰਾਂਗੇ, ਲੋਕੀ ਆਪੇ ਸਿਰ ਤੇ ਦੁਬਾਰਾ ਤਾਜ ਰੱਖਣਗੇ।
ਤੇ ਰਾਜੇ ਵੜਿੰਗ ਵੱਲੋਂ ਇਹ ਵੀ ਕਿਹਾ ਗਿਆ ਕਿ akali dal ਨੇ ਚੋਣ ਨਹੀਂ ਲੜੀ ਤੇ akali dal ਨੂੰ ਜਿਹੜੀ ਵੋਟ ਪੈਣੀ ਸੀ ਉਹ ਆਮ ਆਦਮੀ ਪਾਰਟੀ ਨੂੰ ਪਈ ਆ, ਤਾਂ ਹੀ ਗਿੱਦੜਬਾਹਾ ਤੋਂ ਜਿੱਤੇ ਆ।
ਦੇਖੋ, ਜਦੋਂ ਤੁਸੀਂ ਵੋਟਾਂ ਦੇ ਵਿੱਚ ਨਹੀਂ ਆਉਂਦੇ ਤੇ ਇਹ ਲੋਕਾਂ ਦਾ ਫੈਸਲਾ ਹੁੰਦਾ ਵਾ ਵੀ ਉਹਨਾਂ ਨੇ ਕਿਹਨੂੰ ਵੋਟ ਕਰਨੀ ਹੈ। ਤੇ akali dal ਵਾਲੇ ਬੰਦੇ ਨਹੀਂ, ਜੇ ਉਹਨਾਂ ਸਾਨੂੰ ਪਾਤੀ ਫਿਰ ਕੀ ਹੋ ਗਿਆ, ਠੀਕ ਹੈ ਨਾ। ਇਹ ਤੇ ਭਾਈਚਾਰਾ ਵਾ, ਇਹ ਕੋਈ ਇਹੋ ਜਿਹੀ ਗੱਲ ਨਹੀਂ ਆ। ਮੈਂ ਉਹੀ ਤੇ ਤੁਹਾਨੂੰ ਦੱਸ ਕੇ ਹਟਿਆ ਕਿ ਹੁਣ ਤੁਸੀਂ ਕਹੋ ਵੀ lalpura ਤਾਂ ਜਿੱਤਿਆ ਵੀ ਕਾਂਗਰਸੀਆਂ ਵੀ ਵੋਟਾਂ ਇਹਨੂੰ ਪਾਤੀਆਂ ਤੇ ਅਕਾਲੀਆਂ ਨੇ ਪਾਤੀਆਂ। ਸਾਢੇ ਸੋਲਾਂ ਹਜ਼ਾਰ ਦੀ ਲੀਡ ਕੋਈ ਮਜ਼ਾਕ ਨਹੀਂ ਹੁੰਦਾ। ਸਾਢੇ ਸੋਲਾਂ ਹਜ਼ਾਰ ਦੀ ਲੀਡ ਆਪਾਂ ਹਲਕੇ ਚੋਂ ਲੈ ਕੇ ਨਿਕਲੇ, ਉਹ ਵੀ ਪਹਿਲੀ ਵਾਰ ਬੰਦਾ ਚੋਣਾਂ 'ਚ ਜਾਵੇ ਤੇ ਪੈਸੇ ਕੋਲ ਨਾ ਹੋਣ, ਤੇ ਇਹ ਕਰੋੜਾਂ ਇਹਨਾਂ ਨੇ ਖਾਧੇ ਹੋਣ, ਵੱਟੇ ਹੋਣ, ਤੇ ਸ਼ਰਾਬਾਂ ਦੇ ਪੈਸੇ ਵੰਡਣ ਨੂੰ ਆ ਜਾਣ, ਤੇ ਫਿਰ ਵੀ ਇੱਕ ਬੰਦਾ ਸਾਢੇ ਸੋਲਾਂ ਹਜ਼ਾਰ ਦੀ ਲੀਡ ਲੈ ਕੇ ਜਾਵੇ। ਇਹ ਚਾਹੇ ਦੂਜੀਆਂ ਪਾਰਟੀਆਂ 'ਚ ਬੰਦੇ ਬੈਠੇ ਹੀ, ਉਹਨਾਂ ਦਾ ਧੰਨਵਾਦ ਆ। ਕਈ ਤਾਂ ਅਜੇ ਤੱਕ ਵੀ ਨਹੀਂ ਡਰਦੇ, ਦੱਸਦੇ ਵੀ ਪਾਊ ਵੋਟ ਅਸੀਂ ਪਾਈ ਆ, ਤੇ ਵੀ ਕਿਤੇ ਗੱਲ ਨਾ ਸਾਡੀ ਬਾਹਰ ਨਿਕਲ ਜੇ। ਪਰ ਹੁਣ ਅਸੀਂ ਉਹਨਾਂ ਤੱਕ ਬੇਨਤੀ ਕੀਤੀ ਵੀ ਆ ਜਾਓ ਹੁਣ ਤੁਸੀਂ ਸਾਰੇ, ਆਪਾਂ ਤਕੜੇ ਹੋ ਕੇ ਲੜਾਈ ਲੜੀਏ, ਇਹਨਾਂ ਨੂੰ ਨਹੀਂ ਹੁਣ ਆਪਾਂ ਆਉਣ ਦਿੰਦੇ।
ਤਾਂ ਦੋ ਹਜ਼ਾਰ ਸਤਾਈ ਦੇ ਵਿੱਚ lalpura ਇਹ ਕਹਿ ਸਕਦਾ ਹੈ ਕਿ ਮੈਂ ਕੰਮ ਕੀਤੇ ਆ ਤੇ ਮੈਨੂੰ ਵੋਟ ਪਾਓ?
ਮੈਂ ਲਫ਼ਜ਼ ਤੇ ਮਾੜਾ ਹੁੰਦਾ ਵਾ, ਮੈਂ ਨਹੀਂ ਚਲੋ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਲਈ ਕਹਿ ਦਿੱਤਾ ਜਾਂਦਾ, ਪਰ ਅਸੀਂ ਕੰਮ ਕੀਤੇ ਆ। ਅਸੀਂ ਹੁਣ ਮੈਂ ਇੱਥੇ ਪਿੰਡ 'ਚ ਬੈਠਾ, ਮੈਂ ਪੁੱਛੋ ਪੁੱਛਿਆ ਕਿ ਲਿਆਓ ਜੀ ਕਿਸੇ ਦਾ ਨਿੱਜੀ ਕੰਮ ਹੈਗਾ ਤਾਂ ਦੱਸੋ, ਜੇ ਕਿਸੇ ਦਾ ਕੋਈ ਪਿੰਡ ਵਾਲਾ ਆਪਣਾ ਵਿਕਾਸ ਕਰਨ ਵਾਲੀ ਗੱਲ ਆ ਤਾਂ ਦੱਸੋ। ਸੋ ਉਹ ਕੰਮ ਕਰਾਂਗੇ, ਬਾਕੀ ਇਹ ਸੰਗਤ ਦਾ ਫੈਸਲਾ ਹੈ, ਸੰਗਤ ਵੋਟ ਕਰੂਗੀ।
ਤਾਂ ਪਿੰਡਾਂ ਦੇ ਵਿੱਚ ਜਿਹੜੇ ਅਜੇ ਵੀ ਵੋਟਾਂ ਨੂੰ ਲੈ ਕੇ ਰੰਜਿਸ਼ ਦੇ ਕਈਆਂ ਪਿੰਡਾਂ ਦੇ ਵਿੱਚ ਲੜਾਈ ਝਗੜੇ ਹੋ ਰਹੇ ਆ, ਕੀ ਮੈਸੇਜ ਤੁਹਾਡੇ ਵੱਲੋਂ ਰਹੂਗਾ ਕਿ ਸੁੱਖ ਸ਼ਾਂਤੀ ਦੇ ਨਾਲ ਪਿੰਡ ਵਿੱਚ ਵਿਕਾਸ ਕਾਰਜ ਕਰਾਏ ਜਾਣ?
ਇਹ ਜਦੋਂ ਕਿਤੇ ਨਾ ਤਗੜੇ ਦੀ ਮੋਹਰ ਮਾੜੇ ਘਰੇ ਚਲ ਜੇ ਤੇ ਉਹ ਰਾਤ ਨੂੰ ਜੱਬਦਾ ਹੀ ਰਹਿੰਦਾ ਵੀ ਇਹ ਚਲੇ ਕਿੱਦਾਂ ਗਈ ਉੱਧਰ। ਉਹ ਕਈਆਂ ਨੂੰ ਪਚਦੀ ਨਹੀਂ, ਉਹੋ ਹੀ ਲੜਦੇ ਆ। ਜਿਹੜੇ ਸੂਝਵਾਨ ਬੰਦੇ ਆ, ਚਾਹੇ ਉਹ ਪਹਿਲਾਂ ਪੰਚਾਇਤ ਮੈਂਬਰ ਰਹੇ ਆ, ਚਾਹੇ ਉਹ ਸਰਪੰਚ ਰਹੇ ਆ, ਜੇ ਉਹਨਾਂ ਦੀ ਮੋਹਰ ਕਿਸੇ ਹੋਰ ਘਰੇ ਚਲੀ ਵੀ ਗਈ ਤੇ ਉਹ ਕਹਿੰਦੇ ਜਨਤਾ ਦਾ ਫਤਵਾ ਵਾ, ਜੋ ਜਨਤਾ ਨੇ ਕੀਤਾ ਵਾ ਇਹ ਜਨਤਾ ਦਾ ਫੈਸਲਾ ਵਾ, ਉਹਨਾਂ ਨੂੰ ਨਹੀਂ ਕੋਈ ਹੈਗਾ। ਇਹ ਉਹੀ ਬੰਦੇ ਜਿਨ੍ਹਾਂ ਨੂੰ ਲੱਗਦਾ ਵੀ ਸਾਡੀ ਕਦੇ ਤਾਕਤ ਗਵਾਚਣੀ ਨਹੀਂ, ਉਹ ਨਿੱਕੇ ਨਿੱਕੇ ਜਿਹੇ ਪੰਗੇ ਪੁੰਗੇ ਲੋਕਾਂ ਨਾਲ ਲੈਂਦੇ ਰਹਿੰਦੇ ਆ, ਪਰ ਇਹਦਾ ਵੀ ਅੰਤ ਜਿਹੜਾ ਉਹ ਜਿਹੜਾ ਨਤੀਜਾ ਵਾ ਉਹ ਮਾੜਾ ਹੀ ਨਿਕਲਦਾ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਧੰਨਵਾਦ ਆਪ ਜੀ।
ਧੰਨਵਾਦ ਜੀ।
ਤਾਂ ਇਹ ਸਨ ਮਨਜਿੰਦਰ ਸਿੰਘ ਜੀ ਲਾਲਪੁਰਾ, ਹਲਕਾ ਖਡੂਰ ਸਾਹਿਬ ਤੋਂ ਐਮਐਲਏ, ਜਿਨ੍ਹਾਂ ਨੇ ਦੱਸਿਆ ਏ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਜਿਹੜੇ ਸ਼ੁਰੂ ਹੋ ਚੁੱਕੇ ਤੇ ਪੰਚਾਇਤਾਂ ਆਮ ਆਦਮੀ ਪਾਰਟੀ ਦੀਆਂ ਬਣ ਚੁੱਕੀਆਂ ਹੈ ਤੇ ਤਗੜਿਆਂ ਨੂੰ ਇਹ ਚੀਜ਼ਾਂ ਹਜਮ ਨਹੀਂ ਹੋ ਰਹੀਆਂ। ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।